ਮੈਂ ਸ਼ਾਮ ਲਾਲ ਬਾਂਸਲ, ਪ੍ਰਧਾਨ ਸ੍ਰੀ ਇੱਛਾਪੂਰਨ ਹਨੂੰਮਾਨ ਮੰਦਿਰ ਗੋਨਿਆਣਾ ਮੰਡੀ। ਅਸੀਂ ਇਸ ਬਾਰ ਸ੍ਰੀ ਬਾਲਾਜੀ ਜਨਮ ਉਤਸਵ ਔਰ ਮੂਰਤੀ ਸਥਾਪਨਾ ਦਿਵਸ, ਤੇਈਸ ਤੇਈਵਾਂ ਮੂਰਤੀ ਸਥਾਪਨਾ ਦਿਵਸ ਬਾਰਾਂ ਅਪ੍ਰੈਲ को बड़ी धूमधाम ਨਾਲ मना रहे हैं, जिसमें सभी प्रेमी भक्तों को विनती है भी हुम हुमा के बाबा जी के दरबार में पहुंचे और बालाजी का आशीर्वाद प्राप्त करें।
ਪ੍ਰਧਾਨ ਜੀ, ਕੀ ਪ੍ਰੋਗਰਾਮ ਰਹੇਗਾ ਤੁਹਾਡਾ?
ਸਰ, ਸਾਡਾ सुबह पाँच बजे तो बालाजी के भगत दर्शन करने के लिए आने लग जाएंगे और शाम को बारह बजे तक चलेगा। हमारा सात सुबह सात बजे बालाजी का भंडारा शुरू हो जाएगा। बालाजी की कृपा ਨਾਲ अटूट भंडारा सारा दिन चलेगा।
ਕੋਈ ਖਾਸ ਚੀਜ਼?
वो बालाजी की विशेष मटकी और बालाजी का केक, जो सवा मन का केक लगाएंगे बालाजी का।
ਇਹ ਵੀ ਸੁਣਿਆ ਕੋਈ ਭਜਨ ਗਾਇਕਾ ਵੀ ਆ ਰਹੇ ਕੋਈ?
हाँ, हाँ। साक्षी अग्रवाल जयपुर से और शिवांगी अयोध्या से कलाकार आ रहे हैं।
ਕੀ ਸਮਾਂ ਉਹਨਾਂ ਦਾ ਭਜਨ ਦਾ?
ਉਹਨਾਂ ਦਾ ਸੱਤ ਵਜੇ ਤੋਂ ਨੌਂ ਵਜੇ ਤੱਕ ਸ਼ਿਵਾਂਗੀ ਦਾ ਹੈ, ਨੌਂ ਵਜੇ ਦੇ ਬਾਅਦ ਸਾਕਸ਼ੀ ਦੀ।
ਰਾਤ ਨੂੰ ਕਿ ਸੁਬਾਹ?
ਰਾਤ ਨੂੰ।
ਅੰਮ੍ਰਿਤ ਦਾ ਪਾਠ ਵਗੈਰਾ ਦੱਸ ਦੇਣਾ।
ਸੰਗਤਾਂ ਹੈਗੀ ਪਚੱਸੀ ਸਨਾਤਨ ਧਰਮ ਪੰਜਾਬ ਮਹਾਵੀਰ ਦਲ ਅਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਉਹਨਾਂ ਦੇ ਜਿਹੜੀਆਂ ਉਹਨਾਂ ਦੇ ਆਉਣ ਜਾਣ ਦਾ, ਯਾਨੀ ਕਿ ਲੰਗਰ ਵਗੈਰਾ ਦੀ ਪੂਰੀ ਵਿਵਸਥਾ ਕੀਤੀ ਗਈ ਹੈ। ਡਾਕਟਰੀ ਸਹਾਇਤਾ ਔਰ ਪੀਣ ਦਾ ਪਾਣੀ ਬਠਿੰਡੇ ਤੋਂ ਲੈ ਕੇ ਜੋ ਯਾਤਰੀ ਪੈਦਲ ਆਣਗੇ, ਸਾਰਿਆਂ ਲਈ ਪੂਰੀ ਵਿਵਸਥਾ ਕੀਤੀ ਗਈ ਹੈ। ਜੇ ਕਿਸੇ ਨੂੰ ਕੋਈ ਵੀ ਤਕਲੀਫ ਆਉਂਦੀ ਹੈ, ਸ੍ਰੀ ਸਨਾਤਨ ਧਰਮ ਪੰਜਾਬ ਮਹਾਵੀਰ ਦਲ ਦੇ ਕਿਸੇ ਵੀ ਵਲੰਟੀਅਰ ਨਾਲ ਉਹ ਸੰਪਰਕ ਕਰ ਸਕਦੇ।
ਇਹ ਇਸ ਹੋਰ ਪ੍ਰਬੰਧ ਕੀਤੇ ਗਏ, ਮਤਲਬ ਪਾਰਕਿੰਗ ਨੂੰ ਲੈ ਕੇ ਜਾਂ?
ਪਾਰਕਿੰਗ ਸਾਡੀ ਜਿਹੜੀ ਹੈਗੀ ਹੈ, ਉਹ ਬਾਲਾ ਜੀ ਕਲੋਨੀ ਤੋਂ ਲੈ ਕੇ ਮੰਦਿਰ ਤਾਈਂ ਜਿਹੜੀ ਪਾਸੇ ਰੋਡ ਆ, ਸਾਰੇ ਤੇ ਅਸੀਂ ਪਾਰਕਿੰਗ ਕੀਤੀ ਹੈ। ਔਰ ਇੱਥੇ ਇੱਕ ਵਿਸ਼ੇਸ਼ਤਾ ਵੀ, ਉਸ ਦਿਨ ਸਵਾ ਮਣੀਆਂ ਲਗਾਈਆਂ ਜਾਣਗੀਆਂ। ਜੇ ਕਿਸੇ ਵੀ ਭਗਤ ਨੇ ਸਵਾ ਮਣੀ ਲਗਾਣੀ ਹੋਵੇ, ਉਹ ਮੰਦਿਰ ਦੇ ਇੱਕ ਪੁਜਾਰੀ ਨੂੰ ਜਾਂ ਕਿਸੇ ਪੰਜਾਬ ਮਹਾਵੀਰ ਦਲ ਦੇ ਵਲੰਟੀਅਰ ਨੂੰ ਸੰਪਰਕ ਕਰ ਸਕਦਾ।
ਲੇਕਿਨ ਜੀ, ਇੱਕ ਜੀ ਹੋਰ ਦੱਸੋ, ਜਿਹੜਾ ਤੁਹਾਡਾ ਪ੍ਰੋਗਰਾਮ ਰਹੇਗਾ, ਇਹ 'ਚ ਕਲਾਕਾਰ ਕਿਹੜੇ ਆ?
ਇਸ ਦੇ ਵਿੱਚ ਸਾਕਸ਼ੀ ਅਗਰਵਾਲ ਜੈਪੁਰ ਤੋਂ ਹੀ, ਇੱਕ ਸ਼ਿਵਾਂਗੀ ਬਠਿੰਡਾ- ਅਯੋਧਿਆ ਵਾਲੇ ਬਠਿੰਡੇ ਤੋਂ ਹੀ, ਔਰ ਹੋਰ ਤੋਂ ਇੱਕ ਬਹੁਤ ਹੀ ਅੱਛੀ ਭਜਨ ਮੰਡਲੀ, ਜੋ ਕਿ ਆਪ- ਉਹਨਾਂ ਦਾ ਵੀ ਆਪਦੇ ਇਲਾਕੇ ਦਾ ਨਾਮ ਹੈ, ਉਹ ਦੁਪਹਿਰੇ ਮਾ- ਬਾਬਾ ਜੀ ਦਾ ਕੀਰਤਨ ਕਰਨਗੇ।
ਸ਼ਿਵਾਂਗੀ।
ਤੇ ਕਿੰਨੀ ਸੰਗਤ ਪਹੁੰਚੇਗੀ ਉਮੀਦ ਦੇ ਵਿੱਚ?
ਤਕਰੀਬਨ ਅੱਸੀ ਹਜ਼ਾਰ ਤੋਂ ਲੈ ਕੇ ਇੱਕ ਲੱਖ ਬੰਦੇ ਤੇ ਇੱਥੇ ਪਹੁੰਚਣ ਦੀ ਵਿਵਸਥਾ ਹੈ। ਸਾਰਿਆਂ ਲਈ ਮੰਦਰ ਕਮੇਟੀ ਵੱਲੋਂ ਲੰਗਰ ਵਗੈਰਾ ਦੀ, ਚਾਹ ਦੀ ਪੂਰੀ ਵਿਵਸਥਾ ਕੀਤੀ ਗਈ ਹੈ।
ਇੱਕ ਲੱਖ ਸ਼ਰਧਾਲੂ।
ਇਸ ਵਿੱਚ ਬਠਿੰਡੇ ਤੋਂ ਪੈਦਲ ਸੰਗਤਾਂ ਬਹੁਤ ਜ਼ਿਆਦਾ ਆ ਰਹੀਆਂ ਨੇ। ਸਵੇਰ ਤੋਂ ਲੈ ਕੇ ਸ਼ਾਮ ਤੇ ਪੈਦਲ ਯਾਤਰਾ ਚੱਲੇਗੀ ਔਰ ਇੱਕ ਯਾਤਰਾ ਗੋਨਿਆਣੇ ਮੰਡੀ ਦੀ ਗੀਤਾ ਭਵਨ ਤੋਂ ਲੈ ਕੇ ਹਨੂੰਮਾਨ ਮੰਦਿਰ ਤੱਕ ਚੱਲੇਗੀ। ਬਠਿੰਡੇ ਤੋਂ ਜੋ ਪੈਦਲ ਯਾਤਰੀ ਆ ਰਹੇ ਹਨ, ਉਹਨਾਂ ਦੇ ਲਈ ਰਾਸਤੇ 'ਚ ਲੰਗਰ ਵਿਵਸਥਾ ਦੀ ਘੱਟੋ ਘੱਟ ਵੀ ਪੰਜਾਹ ਲੰਗਰ ਜਿਹੜੇ ਸਾਡੇ ਕੋਲ ਰਜਿਸਟਰ ਹੋ ਚੁੱਕੇ ਨੇ, ਉਹ ਗੁਨਿਆ ਬਠਿੰਡੇ ਤੋਂ ਲੈ ਕੇ ਗੋਨਿਆਣੇ ਤੇ ਉਹਨਾਂ ਨੂੰ ਸ- ਭੋਜਨ ਛਕਾਉਣਗੇ।
ਜਿਹੜੀ ਸੰਗਤਾਂ ਤੁਹਾਡੇ ਲਾਈਨਾਂ 'ਚ ਲੱਗੀਆਂ ਹੋਣਗੀਆਂ, ਉਹਨਾਂ ਨੂੰ ਸਮਾਂ ਕੰਟਰੋਲ ਕਰਨ ਵਾਸਤੇ ਕਿਹੋ ਜਿਹੇ ਕਿਹੜੇ ਵਲੰਟੀਅਰ ਲਗਾਏ ਆ ਤੇ ਕਿਹੜੀਆਂ ਸੰਸਥਾਵਾਂ ਦੀ?
ਲਾ ਮੰਡੀ ਦੀਆਂ ਸਾਰੀਆਂ ਸੰਸਥਾ ਸਾਡਾ ਬਹੁਤ ਬਹੁਤ ਹੀ ਸਹਿਯੋਗ ਕਰ ਰਹੀਆਂ ਹਨ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਬਹੁਤ ਹੀ ਸੁੱਚੇ ਢੰਗ ਨਾਲ ਇਸ ਦੀ ਵਿਵਸਥਾ ਕਰਾਂਗੇ।
ਠੀਕ ਹੈ।
ਜੈ ਸ਼੍ਰੀ ਬਾਲਾ ਜੀ ਦੀ। ਅ, ਸਾਰੇ ਭਗਤਾਂ ਨੂੰ ਦੱਸਿਆ ਜਾ ਰਿਹਾ ਹੈ ਵੀ ਬਾਲਾ ਜੀ ਦੀ ਕਿਰਪਾ ਨਾਲ ਚੌਦਵਾਂ ਭੰਡਾਰਾ ਲਗਾਇਆ ਜਾ ਰਿਹਾ ਹੈ ਅ, ਲੇਕ ਨੰਬਰ ਤਿੰਨ ਦੇ ਮੂਹਰੇ, ਸਾਰੇ ਯਾਤਰੀਆਂ ਵਾਸਤੇ, ਪੈਦਲ ਯਾਤਰੀਆਂ ਵਾਸਤੇ, ਬਾਲਾ ਜੀ ਦੇ ਜਨਮ ਦਿਨ ਤੇ ਬਾਰਾਂ ਅਪ੍ਰੈਲ ਨੂੰ। ਤੇ ਸਭ ਤੋਂ ਬੇਨਤੀ ਹੈ ਵੀ ਉਹ ਜ਼ਰੂਰ ਆਉਣ, ਪ੍ਰਸ਼ਾਦ ਜ਼ਰੂਰ ਛਕਣ।
ਜਿਹੜੀ ਸੇਵਾ ਕਰੋਗੇ ਤੁਸੀਂ, ਬੱਚੇ ਸੇ ਟੀਮ ਕਰੋਗੇ ਕਿ ਹੋਰ ਵੀ ਤੁਹਾਡੇ ਪੇਰੈਂਟਸ ਵੀ ਨਾਲ ਰਹਿਣਗੇ?
ਸਾਰੇ ਮਿਲ ਕੇ ਕਰਨਗੇ, ਬਾਲਾ ਜੀ ਦੇ ਆਸ਼ੀਰਵਾਦ ਨਾਲ ਸਾਰੇ ਮਿਲ ਕੇ ਕਰਨਗੇ।
ਅੱਛਾ।
ਪੂਰਾ ਪਰਿਵਾਰ ਮਿਲ ਕੇ ਅਸੀਂ ਜਿਹੜਾ ਹੈ ਕਿ ਇਹ ਸੇਵਾ ਜਿਹੜੀ ਬਾਲਾ ਜੀ ਦੇ ਜਨਮ ਦਿਨ ਦੇ ਉੱਤੇ ਖੁਸ਼ੀ ਅ, ਮਨਾ ਰਹੇ ਹਾਂ। ਇਹ ਸਾਡਾ ਚੌਦਾਂ ਭੰਡਾਰਾ ਹੈ। ਇਹਦੇ ਵਿੱਚ ਬੱਚਿਆਂ ਲਈ ਸਪੈਸ਼ਲ ਅਸੀਂ ਇੰਤਜ਼ਾਮ ਕੀਤਾ ਹੋਇਆ ਹੈ।
ਕਿਸ ਤਰ੍ਹਾਂ ਦਾ ਇੰਤਜ਼ਾਮ ਹੈ?
ਬੱਚਿਆਂ ਲਈ ਅਸੀਂ ਸਪੈਸ਼ਲ ਲੱਛਾ ਕੈਂਡੀ, ਪੌਪਕੌਰਨ, ਕੁਲਫੀ ਦਾ ਇੰਤਜ਼ਾਮ ਕੀਤਾ ਗਿਆ ਹੈ, ਜਿਹਦੇ ਚ ਲੇਡੀਜ਼ ਲਈ ਸਪੈਸ਼ਲ ਗੋਲਗੱਪੇ ਦਾ ਇੰਤਜ਼ਾਮ ਕੀਤਾ ਹੈ ਔਰ ਮੈਕਰੋਨੀ, ਪਾਸਤਾ, ਨਿਊਡਲਸ ਔਰ ਹਰ ਪ੍ਰਕਾਰ ਦਾ ਜਿਹੜਾ ਹੈ, ਜੋ ਕਿ ਆਪਾਂ ਅਸੀਂ ਇਸ ਭੰਡਾਰੇ ਨੂੰ ਇਸ ਰੂਪ ਦੇ ਵਿੱਚ ਦੇ ਰਹੇ ਹਾਂ, ਜਿੱਦਾਂ ਕਿ ਆਪਾਂ ਵੀ ਮੈਰਿਜ ਦੇ ਵਿੱਚ ਕਿਸੇ 'ਚ ਜਾ ਕੇ ਆਪਾਂ ਇੰਜੋਏ ਕਰਦੇ ਹਾਂ, ਖੁਸ਼ੀ ਮਹਿਸੂਸ ਕਰਦੇ ਹਾਂ, ਅਸੀਂ ਵੀ ਉਸ ਤਰ੍ਹਾਂ ਬਾਲਾ ਜੀ ਦਾ ਜਨਮ ਦਿਨ ਜਿਹੜਾ ਹੈ, ਦਿਲ ਨਾਲ, ਖੁਸ਼ੀ ਨਾਲ ਇਸ ਨੂੰ ਸੈਲੀਬ੍ਰੇਟ ਕਰ ਰਹੇ ਹਾਂ।
ਜਿਹੜਾ ਤੁਸੀਂ ਭੰਡਾਰਾ ਲਗਾ ਰਹੇ ਹੋ, ਉਹ ਸੜਕ ਤੇ ਆ ਰਹੇ, ਕਈ ਵਾਰ ਹੁਣ ਟ੍ਰੈਫਿਕ ਦੇ ਮੱਕੇ ਪ੍ਰੋਬਲਮ ਆਉਂਦੀ ਹੈ, ਉਸ ਵਾਸਤੇ ਤੁਹਾਡਾ ਕੀ ਇੰਤਜ਼ਾਮ ਹੈ?
ਉਸ ਦੇ ਵਾਸਤੇ ਅਸੀਂ ਪੁਲਿਸ ਪ੍ਰਸ਼ਾਸਨ ਦੀ ਹੈਲਪ ਲੈ ਰਹੇ ਹਾਂ ਔਰ ਬੈਰੀਕੇਡਿੰਗ ਜਿਹੜੀ ਹੈ ਉੱਥੇ ਕਰਵਾ ਰਹੇ ਹਾਂ, ਤਾਂ ਕਿ ਕਿਸੇ ਵੀ ਯਾਤਰੀ ਦਾ ਕੋਈ ਨੁਕਸਾਨ ਨਾ ਹੋਵੇ।
ਠੀਕ।